ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ, ਬਾਈ ਪ੍ਰਗਟ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਇਹ ਵੀਡੀਓ ਅਪਲੋਡ ਕਰਨ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਬਿਲਕੁਲ ਸੱਜਰ ਸੂਈ ਗਾਂ ਦਿਖਾਉਣੀ ਹੈ। ਕਿੰਨਵਾਂ ਸੂਆ ਵਾ, ਕਿੰਨਾ ਦੁੱਧ, ਕੀ ਮੁੱਲ ਕਰਦਾ ਵੀਰ, ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣ ਦਾ। ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਦੋਸਤੋ ਵੀਡੀਓ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਵੀਰਾਂ ਨੂੰ ਬੇਨਤੀ ਕਰਦਾ ਫੇਸਬੁੱਕ ਤੇ ਇੰਸਟਾਗ੍ਰਾਮ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਸ ਗਾਂ ਦੀ।
ਤੋਰਾ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ?
ਵਧੀਆ ਵਧੀਆ, ਠੀਕ ਠਾਕ ਜੀ। ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ, ਠੀਕ ਠਾਕ।
ਚੱਲੀ ਜਾਂਦਾ ਕਿੱਦਾਂ ਕੰਮ ਕਾਰ ਵਧੀਆ?
ਵਧੀਆ ਜੀ ਵਧੀਆ, ਚੱਲੀ ਜਾਂਦਾ।
ਐਤਕੀ ਬਾਬਾ ਚਿਰ ਬਾਅਦ ਦਰਸ਼ਨ ਦਿੱਤੇ ਆ।
ਉਹ ਇਦਾਂ ਡੰਗਰ ਨਾ ਥੋੜਾ ਬਾਹਰ ਘੱਟ ਆ ਤੇ ਇਦਾਂ ਵਿਕਦੇ ਬੁਕਦੇ ਜਾਂਦੇ ਆ ਇਸ ਕਰਕੇ।
ਅੱਛਾ ਜੀ।
ਡੰਗਰ ਤੇ ਰੋਜ਼ ਵੇਚੀਦਾ ਇੱਕ ਅੱਧਾ।
ਠੀਕ ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ ਆਪਣਾ ਐਡਰੈਸ ਬੋਲੋ ਫਿਰ।
ਜ਼ਿਲ੍ਹਾ ਤਰਨਤਾਰਨ ਜੀ, ਤਹਿਸੀਲ ਤਰਨਤਾਰਨ, ਪਿੰਡ ਬਹਿਲਾ।
ਹਾਂਜੀ, ਫੋਨ ਨੰਬਰ ਦਾ ਨਾਮ?
8728073597।
ਨਾਮ?
ਪ੍ਰਗਟ ਸਿੰਘ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨਵਾਂ ਸੂਆ ਸੂਈ ਗਾਂ ਵੀਰ?
ਇਹ ਦੂਜਾ ਸੂਆ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਤੀਜਾ ਦਿਨ ਹੋ ਗਿਆ ਜੀ, ਵੱਛੀ ਮਗਰ ਆ।
ਅੱਛਾ, ਮਗਰ ਬੱਚਾ ਵੱਛੀ ਹੈ।
ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਕੁ ਬੋਲਾ ਵੀਰ ਤਿਆਰ ਹੈ?
ਬੋਲਾ 10 ਤੋਂ 11 ਕਿਲੋ ਹੋਊਗਾ ਜੀ।
ਠੀਕ ਹੈ ਜੀ। ਤੋਰ ਕੇ ਦਿਖਾਈਏ।
ਹਾਂ, 10 11 ਕਿਲੋ ਬੋਲਾ ਹੈ ਜਿਹੜਾ ਮਿੰਤੀ ਵਾਲਾ।
ਠੀਕ ਹੈ ਜੀ।
ਹਾਂਜੀ।
ਤੋਰ ਕੇ ਦਿਖਾਈਏ ਵੀਰ ਜੀ।
ਪਹਿਲੇ ਸੂਏ ਨੇ ਕੱਢਿਆ ਸੀ 12 ਤੋਂ 13 ਕਿਲੋ ਦੁੱਧ।
ਅੱਛਾ ਜੀ।
ਐਰਕੀ ਕੱਢੂਗੀ 15 16 15 ਕਿਲੋ ਕੱਢੂਗੀ।
ਠੀਕ ਹੈ ਜੀ।
ਐਰਕੀ ਦੂਜਾ ਸੂਆ ਵਾ।
ਠੀਕ ਹੈ ਜੀ। ਦੋਸਤੋ 3 ਦਿਨ ਸੂਈ ਨੂੰ ਹੋ ਗਿਆ ਤੇ ਬੋਲਾ ਜਿਹੜਾ ਗਿਣ ਲਓ ਜਾਂ ਦੁੱਧ ਕਿਲੋ ਵੀਰ ਕਹਿੰਦਾ ਵੀ 10 ਕਿਲੋ ਤਿਆਰ ਹੈ। ਬਾਕੀ ਦੋਸਤੋ ਜਿੰਨੀ ਵੀ ਸੇਵਾ ਤੁਸੀਂ ਕਰ ਲਓਗੇ ਤੁਹਾਡੀ ਸੇਵਾ ਤੇ ਡਿਪੈਂਡ ਕਰਦੀ ਹੈ। ਮੌਸਮ ਦੋਸਤੋ ਠੀਕ ਹੈ, ਸਿਆਲ ਦਾ ਮੌਸਮ ਹੈ, ਗਾਵਾਂ ਵਾਸਤੇ ਮੌਸਮ ਬਹੁਤ ਵਧੀਆ ਵਾ। ਪਹਿਲੇ ਸੂਏ ਵੀਰ ਕਹਿੰਦਾ ਵੀ 12 13 ਕਿਲੋ ਦੁੱਧ ਨੇ ਗਾਂ ਨੇ ਚਵਾਇਆ ਵਾ। ਐਤਕੀ ਦੋਸਤੋ ਉਮੀਦ ਕਰਦਾ ਵੀਰ 15 16 ਕਿਲੋ ਦੀ। ਦਰਮਿਆਨੇ ਕੱਦ ਕਾਠ ਦੀ ਦੋਸਤੋ, ਨਿੱਕਾ ਨਿੱਕਾ ਸਿੰਗ ਆ। ਅਡਰ ਕੁਆਲਿਟੀ ਦੋਸਤੋ ਠੀਕ ਠਾਕ ਵਧੀਆ ਤਿਆਰ ਕੀਤੀ।
ਬਾਕੀ ਸੀਲ ਠੰਡੀ ਹੈ ਜੀ।
ਅੱਛਾ ਜੀ।
ਜਿੱਦਾਂ ਮਰਜ਼ੀ ਬਹੋ ਜਿੱਦਾਂ।
ਥਣਾਂ ਥੁਣਾਂ ਦੋਸਤੋ ਸਪੇਸ ਚੰਗੀ ਹੈ।
ਹਾਂ।
ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਆਪਾਂ ਇਹਦੀ ਲਾਈਵ ਚੁਆਈ ਕਰਕੇ ਦਿਖਾ ਦਾਂਗੇ। ਆ ਦੋਸਤੋ ਤੁਹਾਨੂੰ ਮੈਂ ਸਿੰਗ ਵੀ ਨਿੱਕਾ ਨਿੱਕਾ ਦਾ ਦਿਖਾ ਦੇਣਾ, ਫੇਸ ਕੁਆਲਿਟੀ ਵੇਖ ਲਓ ਉਹਦੀ। ਠੀਕ ਹੈ ਜੀ, ਠੀਕ, ਲੈ ਜਾਓ ਜੀ। ਦੋਸਤੋ ਚੰਗਾ ਅਡਰ ਤਿਆਰ ਕੀਤਾ ਨੇ।
ਚਵਾਈ ਦੋਸਤੋ ਆਪਾਂ ਕਰ ਦਾਂਗੇ ਵੀਡੀਓ ਦੇ ਵਿੱਚ। ਵੀਰਾਂ ਨੂੰ ਬੇਨਤੀ ਕਰਦਾ ਕਿ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਮੁੱਲ ਵੀਰ ਦਾ ਕਰ ਦੇਣਾ ਫੋਨ ਤੇ ਕਿ ਜਾਂ ਫੋਨ ਤੇ ਕਰਨਾ?
ਨਹੀਂ ਜੀ, ਕੋਈ ਨਹੀਂ, ਦੱਸ ਦਿੰਦੇ ਆ। ਮੁੱਲ ਇਹਦਾ ਕਰਦੇ ਆ ਜੀ 32-33 ਹਜ਼ਾਰ।
ਅੱਛਾ ਜੀ।
ਦੇ ਦਾਂਗੇ ਜੀ 30,000 ਦੀ।
30,000 ਦੀ?
ਹਾਂਜੀ।
30,000 ਚ ਮਾਣ ਤਾਣ ਹੋ ਜਾਊਗਾ?
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਮਾਣ ਤਾਨ ਕਰਾਂਗੇ।
ਠੀਕ ਹੈ ਜੀ।
28 ਦੀ ਦੇ ਦਾਂਗੇ।
28,000 ਦੀ ਹੋ ਜੂਗੀ?
ਹਾਂ।
ਠੀਕ ਹੈ ਜੀ।
ਬਾਕੀ ਕੋਈ ਭੈਣ ਭਰਾ ਫੋਨ ਲਾਵੇ।
ਠੀਕ ਹੈ ਜੀ।
ਹਾਂਜੀ।
ਦੋਸਤੋ, ਮੁੱਲ ਵੀਰ ਨੇ 33,000 ਰੁਪਈਆ ਕੀਤਾ ਵਾ ਤੇ ਬਾਕੀ ਵੀਰ ਕਹਿੰਦਾ ਵੀ ਆਪਾਂ ਜਿਹੜੀ ਹਾਂ ਨਾ ਹੋ ਜੂਗੀ, 28,000 ਦੀ ਹੋ ਜੂਗੀ। ਦੋਸਤੋ, ਮੌਕੇ ਤੇ ਮਾਣ ਤਾਨ ਜ਼ਰੂਰ ਹੋਊਗਾ। ਜਿਹੜਾ ਵੀ ਵੀਰ ਭਰਾ ਕੋਈ ਆਊਗਾ ਖਰੀਦਣ, ਮਾਣ ਤਾਨ ਦੋਸਤੋ ਜ਼ਰੂਰ ਹੋ ਜਾਂਦਾ। ਰੇਟ ਜਿਹੜੇ ਫਿਕਸ ਨਹੀਂ ਹੁੰਦੇ, ਥੋੜਾ ਬੜਾ ਦੋਸਤੋ ਮਾਣ ਤਾਨ ਜ਼ਰੂਰ ਹੁੰਦਾ ਵਾ। ਆਓ ਦੋਸਤੋ, ਕਰੀਏ ਇਹਦੀ ਗਾਂ ਦੀ ਲਾਈਵ ਚੁਆਈ। ਬੱਚਾ ਦੋਸਤੋ ਲਾਤਾ ਗਾਂ ਨੂੰ। ਮੌਸਮ ਦੋਸਤੋ ਠੰਡ ਦਾ ਵਾ, ਬਹੁਤ ਜ਼ਿਆਦਾ ਠੰਡ ਆ। ਵੀਡੀਓ ਦੋਸਤੋ ਬਣਾਉਣ ਦਾ ਜਿਹੜਾ ਟਾਈਮ ਹੈ ਸ਼ਾਮਾਂ ਦਾ, ਤਕਰੀਬਨ ਕੋਈ 5 ਕੁ ਵਜੇ ਦਾ। ਬਾਕੀ ਦੋਸਤੋ ਵਪਾਰ ਦਾ ਕੰਮ ਹੈ ਵੀਰ ਦਾ, ਰੂਟੀਨ ਦੇ ਵਿੱਚ ਦੋਸਤੋ ਪਸ਼ੂ ਆਉਂਦੇ ਰਹਿੰਦੇ ਆ। ਆਹ ਲਓ ਦੋਸਤੋ, ਕਰ ਲਓ ਚੈੱਕ ਥਣਾਂ ਦੀ ਕੁਆਲਿਟੀ ਦੀ। ਡਰਦੀ ਡੁਰਦੀ ਨਹੀਂ?
ਜ਼ਰੂਰ ਪਾ ਲੈਂਦੀ ਹੈ, ਜੇ ਕਿਸੇ ਪਾਉਣਾ ਹੋਵੇ ਤੇ ਪਾ ਵੀ ਸਕਦਾ।
ਅੱਛਾ ਜੀ, ਵੈਸੇ ਰੱਸੀ ਤੋਂ ਬਿਨਾਂ ਤੁਸੀਂ ਚੋਂਦੇ ਜੇ?
ਬਾਕੀ ਇਤਨੇ ਕੋ ਹੁੰਦੀ ਨਹੀਂ ਹੈ।
ਅੱਛਾ ਜੀ।
ਜੇ ਕਿਸੇ ਨੇ ਪਾਉਣੀ ਹੋਵੇ ਤੇ ਪਾ ਸਕਦਾ।
ਠੀਕ ਹੈ ਜੀ। ਆਹ ਲਓ ਦੋਸਤੋ, ਬਾਲਟੀ ਖਾਲੀ ਕਰ ਲਓ ਚੈੱਕ। ਠੀਕ ਹੈ ਜੀ। ਸ਼ਾਰਟ ਵੀਡੀਓ ਜਿਹੜੀ ਦੋਸਤੋ ਇਸ ਗਾਂ ਦੀ ਆਪਣੇ ਚੈਨਲ ਤੇ ਚੱਲ ਰਹੀ ਹੈ। ਦੋਸਤੋ, ਚੁਆਈ ਚੈੱਕ ਕਰ ਲਓ, ਕੋਈ ਭੂਰ ਛੱਟਾ ਨਹੀਂ ਗਾ, ਬਿਲਕੁਲ ਐ ਧਾਰਾਂ ਵਧੀਆ ਬਰਾਬਰ।
ਚਵਾਈ ਦੋਸਤੋ ਤਕਰੀਬਨ ਹੋ ਹੀ ਚੱਲੀ ਹੈ, ਥੋੜੀ ਰਹਿ ਗਈ ਬਸ। ਲਾਈਵ ਚਵਾਈ ਦੇ ਵਿੱਚ ਦੋਸਤੋ ਇੱਕ ਫਾਇਦਾ ਹੋ ਜਾਂਦਾ ਵੀ ਚਲੋ ਇੱਕ ਟਾਈਮ ਚਵਾਈ ਵੀਡੀਓ ਦੇ ਵਿੱਚ ਹੋ ਗਈ ਹੈ, ਜਿਹੜੇ ਵੀਰ ਨੂੰ ਪਸੰਦ ਆਊਗੀ ਇੱਕ ਟਾਈਮ ਤੁਸੀਂ ਆਪਦੀ ਵੀਡੀਓ ਕਾਲ ਤੇ ਵੀ ਚਵਾ ਸਕਦੇ ਜੀ। ਸਵੇਰ ਦੇ ਟਾਈਮ ਦੋਸਤੋ ਦੁੱਧ ਹਮੇਸ਼ਾ ਹੀ ਪਸ਼ੂ ਦਾ ਜ਼ਿਆਦਾ ਹੁੰਦਾ ਕਿਉਂਕਿ ਰਾਤਾਂ ਵੱਡੀਆਂ ਵਾ। ਬੱਚੇ ਨੂੰ ਛੱਡਣਾ ਵੀਰ। ਦੋਸਤੋ ਤੁਹਾਨੂੰ ਚੋ ਕੇ ਗਾਂ ਦਾ ਕਰਾਇਆ ਹਵਾਨਾ ਦਿਖਾ ਦਾਂਗੇ। ਬਿਲਕੁਲ ਦੋਸਤੋ ਹਵਾਨਾ ਨਿਚੋੜ ਗਈ ਸਾਰਾ ਹੀ। ਕਿੰਨੇ ਲੀਟਰ ਦੀ ਬਾਲਟੀ ਵੀਰੇ?
ਬਾਲਟੀ 8 ਕਿਲੋ ਦੀ ਹੈ।
ਠੀਕ ਹੈ ਜੀ। 8 ਕਿਲੋ ਦੀ ਬਾਲਟੀ ਦੋਸਤੋ ਝੱਗ ਝੁੱਗ ਮਾਰਿਆ ਵੀ ਜੇ ਆਪਾਂ ਗਿਣੀਏ ਤੇ 6.5 ਦੇ ਲਾਗੇ ਬੰਨੇ ਦੁੱਧ ਐ ਮਜ਼ੇ ਨਾਲ ਹੈਗਾ। ਪੂਰੀ ਦੋਸਤੋ ਬਾਲਟੀ ਐ ਫੁੱਲ ਭਰ ਗਈ ਹੈ। ਬੱਚੇ ਜੋਗਾ ਦੁੱਧ ਦੋਸਤੋ ਅਜੇ ਵੀ ਗਾਂ ਥੱਲੇ ਵਾਧੂ ਪਿਆ।
ਦੁੱਧ 15 ਕਿਲੋ 16 ਕਿਲੋ ਕਰੂਗੀ ਜੀ।
ਠੀਕ ਹੈ ਜੀ।
ਹਾਲੇ ਤੇ ਬੋਲਾ ਵਾ, ਸਮਝ ਲਓ ਤੀਜੇ ਦਿਨ ਦੀ ਸੂਈ ਆ।
ਠੀਕ ਹੈ ਜੀ।
ਸਵੇਰੇ ਕੋਈ ਫੇਰ ਆਣ ਕੇ ਚੋਲੇ ਭਾਵੇਂ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰ ਆਣ।
ਠੀਕ ਹੈ ਜੀ।
ਹਲੇ ਕਿਲੋ ਦੁੱਧ 25 ਦਾ ਥੱਲੇ ਹੈਗਾ ਉਹ।
ਹਾਂਜੀ ਹਾਂਜੀ, ਹੈਗਾ ਜੀ।
ਆ ਵੇਖ ਲਓ।
ਆ ਲਓ ਦੋਸਤੋ, ਕਰ ਲਓ ਚੈੱਕ ਬਾਲਟੀ, 8 ਕਿਲੋ ਦੀ ਬਾਲਟੀ ਆ, ਤੁਹਾਨੂੰ ਦੱਸ ਦਿੱਤੀ ਆ ਮਿੰਤੀ ਇਸ ਬਾਲਟੀ ਦੀ। ਚਲੋ ਝੱਗ ਝੁੱਗ ਮਾਰਿਆ ਵੀ 6.5 ਤੋਂ ਉੱਤੇ ਹੀ ਆ ਦੁੱਧ।
ਕੋਈ 6 ਲਾ ਲੇ, 6.5, 7 ਕਿਲੋ ਆ, 6 ਲਾ ਲੇ ਕੋਈ।
ਹਾਂਜੀ ਹਾਂਜੀ। ਆ ਲਓ ਦੋਸਤੋ, ਤੁਹਾਨੂੰ ਇਹਦਾ ਹਵਾਨਾ ਚੈੱਕ ਕਰਵਾ ਦੇਣਾ, ਵੇਖ ਲਓ, ਕਰ ਲਓ ਚੈੱਕ, ਐ ਬਿਲਕੁਲ ਹਵਾਨਾ ਨੁਚੜ ਗਿਆ ਨਿੰਬੂ ਵਾਂਗੂ। ਬੈਕ ਸਾਈਡ ਤੋਂ ਕਰ ਲਓ ਚੈੱਕ ਹਵਾਨਾ।
ਆ ਬੱਚੇ ਜੋਗਾ ਹੀ ਹੈ ਲੋਕ।
ਹਾਂਜੀ ਹਾਂਜੀ ਹਾਂਜੀ। ਸੋ ਦੋਸਤੋ, ਚੰਗੀ ਆ ਭਾਅ ਦੇ ਵਿੱਚ ਗਾਂ ਬਿਲਕੁਲ ਵੀ, ਮਾੜੇ ਤੋਂ ਮਾੜਾ ਬੰਦਾ ਵੀ, ਜਿਵੇਂ ਕੋਈ ਲੋਕੀ ਮਤਲਬ ਵੀਰ ਕੋਈ ਘਰ ਘੁਰ ਰੱਖਣ ਵਾਸਤੇ ਜਿਹਨੇ ਖਰੀਦਣੀ ਹੋਵੇ, ਕਈਆਂ ਲੋਕਾਂ ਦਾ ਇੰਨਾ ਬਜਟ ਨਹੀਂ ਹੁੰਦਾ, ਉਹਨਾਂ ਵੀਰਾਂ ਵਾਸਤੇ ਦੋਸਤੋ ਬਹੁਤ ਵਧੀਆ ਗਾਂ ਵਾ। 14-15 ਕਿਲੋ ਦੁੱਧ ਦੋਸਤੋ ਗਾਂ ਨੇ ਚਵਾ ਦੇਣਾ ਵਾ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ। ਦੋਸਤੋ, ਤੋਕੜ ਗਾਂ ਇੱਕ ਵੀਰ ਨੇ ਹੋਰ ਲਈ ਆ ਤੇ ਉਹ ਵੀਡੀਓ ਦੋਸਤੋ ਵੀਰ ਦੇ ਮੋਬਾਈਲ ਦੇ ਵਿੱਚ ਆ। ਮੈਂ ਦੋਸਤੋ ਆਪਣੇ ਫੋਨ ਦੇ ਆਪਣੀ ਵੀਡੀਓ ਦੇ ਵਿੱਚ ਨਾਲ ਹੀ ਚਲਾ ਦੂੰਗਾ ਵੀਡੀਓ। ਆ ਵੀਰ ਦੇ ਕੋਲ ਦੋਸਤੋ ਆਪਾਂ ਵੀਡੀਓ ਵੇਖ ਲੈਂਦੇ ਹਾਂ ਇੱਕ ਵਾਰੀ ਫੋਨ ਦੇ ਵਿੱਚ। ਅੱਛਾ ਜੀ।
ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤਾਂ ਫੋਨ ਕਰ ਸਕਦਾ, 1.5-2 ਮਹੀਨਿਆਂ ਦੀ ਬਣੀ ਹੈ।
ਅੱਛਾ, 2 ਮਹੀਨੇ ਦੀ ਮਤਲਬ ਇਹ ਆਈ ਹੋਈ ਹੈ।
ਹਾਂ।
ਠੀਕ ਹੈ ਜੀ, ਚੈੱਕ ਪਾਸ ਹੈ ਵੀਰ?
ਚੈੱਕ ਪਾਸ ਨਹੀਂ ਹਲੇ, ਚੈੱਕ ਕਰਾਵਾਂਗੇ ਲਿਆ ਕੇ, ਬਾਕੀ ਕਿਸੇ ਵੀਰ ਭਰਾ ਦੇ ਚੱਲਦੀ ਹੋਵੇ ਤੇ ਆਪਾਂ ਇੱਦਾਂ ਹੀ ਦਵਾਂਗੇ।
ਠੀਕ ਹੈ ਜੀ।
ਦੁੱਧ 6 ਕਿਲੋ ਆ।
ਠੀਕ ਹੈ ਜੀ।
ਹਾਂ।
ਦੋਸਤੋ, ਵੀਡੀਓ ਮੈਂ ਨਾਲ ਹੀ ਇਹ ਲਾ ਦੂੰਗਾ। ਤੋਕੜ ਗਾਂ ਦੋਸਤੋ, 1.5 ਮਹੀਨੇ ਦਾ ਟੀਕਾ ਨੂੰ ਭਰਿਆ ਹੋਇਆ। ਬਾਕੀ ਦੋਸਤੋ ਜਿਹੜੇ ਵੀਰ ਦਾ ਖੜੂਗਾ ਉਹਦੀ ਕਿਸਮਤ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਦਾ।
ਮੁੱਲ ਇਹਦਾ 12,000 ਕਰਦੇ, 10,000 ਦੀ ਦੇ ਦਾਂਗੇ।
ਅੱਛਾ ਦੋਸਤੋ, ਮੁੱਲ ਵੀ ਬਿਲਕੁਲ ਜਾਇਜ਼ ਆ, 12,000 ਵੀਰ ਨੇ ਡਿਮਾਂਡ ਕੀਤੀ ਹੈ, 10,000 ਵੀਰ ਕਹਿੰਦਾ ਹਾਂ ਨਾ ਕਰ ਦਾਂਗੇ। ਮਾਣ ਤਾਨ ਦੋਸਤੋ ਜ਼ਰੂਰ ਹੋਊਗਾ। ਵੀਡੀਓ ਦੋਸਤੋ ਜ਼ਰੂਰ ਵੇਖਿਓ। ਧੰਨਵਾਦ ਤੁਹਾਡਾ।